ਹੈ ਕਿ ਅਸੀਂ ਫਲਾਈਓਵਰ ਦੇ ਉੱਤੇ ਖੜੇ ਹਾਂ ਔਰ ਫਲਾਈਓਵਰ ਦੇ ਉੱਤੇ ਮੋਟਰਸਾਈਕਲ ਨੂੰ ਇੱਕ ਕਾਰ ਨੇ ਲਪੇਟ 'ਚ ਲੈ ਲਿਆ ਔਰ ਮੋਟਰਸਾਈਕਲ ਦੇ ਉੱਤੇ ਦੱਸਦੇ ਆ ਕਿ ਦੋ ਨੌਜਵਾਨ ਸੀ। ਔਰ ਦੱਸ ਦਈਏ ਕਿ ਆਹ ਜੋ ਗੱਡੀ ਖੜੀ ਆ ਔਰ ਗੱਡੀ ਦਾ ਨੰਬਰ ਕੀ ਆ? PB08CP 4600। ਔਰ ਇਸ ਗੱਡੀ ਦੇ ਵਿੱਚ ਦੱਸਦੇ ਆ ਕਿ ਪੁਲਿਸ ਦੀ ਇੱਕ ਯੂਨੀਫਾਰਮ ਟੰਗੀ ਹੋਈ ਆ। ਦੱਸਦੇ ਆ ਕਿ ਪੁਲਿਸ ਦੀ ਯੂਨੀਫਾਰਮ ਟੰਗੀ ਹੋਈ ਆ, ਹੋ ਸਕਦਾ ਕੋਈ ਪੁਲਿਸ ਦਾ ਮੁਲਾਜ਼ਮ ਹੋਵੇ। ਔਰ ਗੱਡੀ ਵੇਖ ਸਕਦੇ ਹੋ ਤੁਸੀਂ, ਰਾਤ ਫਲਾਈਓਵਰ ਦੇ ਉੱਤੇ ਖੜੀ ਆ ਔਰ ਪਬਲਿਕ ਇਕੱਠੀ ਹੋਈ ਆ। ਤੇ ਗੱਲਬਾਤ ਕਰਦੇ ਆ ਇੱਥੇ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਸੀਗੇ, ਜਿਨ੍ਹਾਂ ਦੇ ਨਾਲ ਕੋਈ ਇਨਸੀਡੈਂਟ ਵਾਪਰਿਆ। ਹਾਂਜੀ ਭਰਾ ਜੀ, ਇੱਧਰ ਆਓ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਮਾਮਲਾ ਕੀ ਹੋ ਗਿਆ?
ਪਤਾ ਨਹੀਂ ਜੀ, ਬੇਟੇ ਸਾਡੇ ਇੱਧਰੋਂ ਆ ਰਹੇ ਸੀ ਅਵਾਂਕੇ ਵੱਲੋਂ ਤੇ ਇਹ ਗੱਡੀ ਇੱਧਰੋਂ ਆਇਆ। ਸਾਨੂੰ ਤਾਂ ਘਰੋਂ ਫੋਨ ਆਇਆ ਵੀ ਇੱਦਾਂ ਦਾ ਐਕਸੀਡੈਂਟ ਹੋ ਗਿਆ। ਚਲੋ ਅਸੀਂ ਤਾਂ ਪਹਿਲਾਂ ਆਪਣੇ ਬੱਚਿਆਂ ਨੂੰ ਸਾਂਭਿਆ, ਸਰਕਾਰੀ ਹਸਪਤਾਲ ਸਿੰਘੋਵਾਲ ਦਾਖਲ ਕਰਾਇਆ ਉਹਨਾਂ ਨੂੰ। ਤੇ ਦੂਜੀ ਗੱਲ ਹੈ ਵੀ ਉੱਥੋਂ ਸਾਨੂੰ ਫੋਨ ਆਇਆ ਵੀ ਉਹਨਾਂ ਅੱਗੋਂ ਪੁਲਿਸ ਵਾਲਿਆਂ ਨੇ ਡਰਿੰਕ ਪੂਰੀ ਕੀਤੀ ਹੋਈ ਆ ਤੇ ਅੱਗੋਂ ਉਹਨਾਂ ਨੇ ਆਹ ਸੁਨੇਹਾ ਦਿੱਤਾ ਆ। ਉੱਥੋਂ ਫੋਨ ਆਇਆ ਪਹਿਲਾਂ ਬੱਚਿਆਂ ਨੂੰ, ਅਸੀਂ ਇਸ ਕਰਕੇ ਇੱਥੇ ਆਏ ਆ। ਉਹਨਾਂ ਬੰਦੇ ਨੇ ਕਿਹਾ ਵੀ
ਗੱਡੀ ਕੋਈ ਹੋਰ ਚਲਾ ਰਿਹਾ ਸੀ, ਚਲਾ ਹੀ ਪੁਲਿਸ ਵਾਲਾ ਰਿਹਾ ਸੀ?
ਪੁਲਿਸ ਵਾਲਾ ਚਲਾ ਰਿਹਾ ਸੀ।
ਤੁਸੀਂ ਵੇਖਿਆ?
ਕੱਲਾ, ਕੱਲਾ, ਕੱਲਾ ਹੀ, ਕੱਲਾ, ਹੋਰ ਕੋਈ ਨਹੀਂ ਨਾਲ ਉਹਦੇ।
ਨਹੀਂ, ਤੁਸੀਂ ਵੇਖਿਆ?
ਵੇਖਿਆ, ਮੈਂ ਖੁਦ ਉੱਥੋਂ ਮਿਲ ਕੇ ਗਿਆ ਉਹਨਾਂ ਨੂੰ।
ਸਰਦਾਰ ਸੀ ਮੋਨਾ?
ਸਰਦਾਰ ਸੀ।
ਸਰਦਾਰ ਸੀ?
ਸਰਦਾਰ ਸੀ।
ਤੇ ਕਾਰਨ ਕੀ ਬਣਿਆ, ਇਹ ਗੱਡੀ ਰੋਂਗ ਸਾਈਡ ਆਈ ਹੋਈ ਆ?
ਪਤਾ ਨਹੀਂ, ਉਹ ਪਹਿਲਾਂ ਤਾਂ ਇਹ ਕਹਿੰਦਾ ਵੀ ਮੇਰਾ ਉਹ ਜਾਮ ਹੋ ਗਿਆ, ਚੱਕਾ ਜਾਮ ਹੋ ਗਿਆ, ਤਾਂ ਮੈਂ ਇੱਧਰ ਨੂੰ ਹੋ ਗਿਆ ਫਲਾਣਾ। ਚਲੋ ਅਸੀਂ ਕੋਈ ਗੱਲਬਾਤ ਨਹੀਂ ਕੀਤੀ, ਪਹਿਲਾਂ ਬੱਚੇ ਸਾਂਭਣੇ ਸੀ, ਉਹ ਸਾਂਭੇ ਆ। ਉਸ ਤੋਂ ਬਾਅਦ ਉੱਥੇ ਸਾਨੂੰ ਫੋਨ ਆਇਆ, ਉਹਨੇ ਕਿਹਾ ਜੀ ਬੱਚੇ ਸਾਨੂੰ ਓਵਰਟੇਕ ਕਰੇ ਕਰਦੇ ਆ। ਅਸੀਂ ਇਸ ਕਰਕੇ ਇੱਥੇ ਆਏ ਆ ਵੀ ਦੱਸੋ, ਉਹ ਇੱਧਰੋਂ ਆਏ ਕਰਦੇ ਆ, ਓਵਰਟੇਕ ਗੱਡੀ ਇੱਧਰੋਂ ਬੱਚਿਆਂ ਨੂੰ ਓਵਰਟੇਕ ਕਰੇ ਕਰਦੇ ਆ, ਕਿਹੜੇ ਹਿਸਾਬ ਨਾਲ ਓਵਰਟੇਕ ਹੁੰਦਾ?
ਤਸਵੀਰਾਂ ਕਿ ਆ ਇੱਕ ਗੱਡੀ ਜੋ ਹੈ ਇੱਥੇ ਖੜੀ ਹੈ ਔਰ ਦੱਸ ਦਈਏ ਕਿ ਇਹ 4600 ਨੰਬਰ ਹੈ ਔਰ ਇਸ ਦੇ ਵਿੱਚ ਦੱਸ ਦਈਏ ਕਿ ਇੱਕ ਪੁਲਿਸ ਵਾਲੇ ਦੀ ਯੂਨੀਫਾਰਮ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆ ਜਾਵੇ, ਅੱਗੇ ਆ ਕੇ ਆਹ ਤਸਵੀਰਾਂ ਜਿਹੜੀਆਂ ਮੋਬਾਈਲ ਜਗਾ ਕੇ ਨਾ ਥੋੜਾ ਵਿਖਾਇਆ ਜਾਵੇ ਕਿ ਵਾਕਈ ਕੋਈ ਪੁਲਿਸ ਮੁਲਾਜ਼ਮ ਦੀ ਗੱਡੀ ਹੈ ਜਾਂ ਕਿਵੇਂ ਆ। ਔਰ ਇਹ ਤਸਵੀਰਾਂ ਉਧਰ ਦੀ ਹੋ ਕੇ ਕਵਰ ਕੀਤੀਆਂ ਜਾਣ ਔਰ ਬਿਲਕੁਲ ਯੂਨੀਫਾਰਮ ਜਿਹੜੀ ਆ ਉਹ ਕਵਰ ਕੀਤੀ ਜਾਏ ਕਿ ਪੁਲਿਸ ਦੀ ਇੱਕ ਯੂਨੀਫਾਰਮ ਹੈ, ਹੋ ਸਕਦਾ ਕਿਸੇ ਦਾ ਪਰਿਵਾਰ ਦਾ ਮੈਂਬਰ ਹੋਵੇ ਜਾਂ ਕਿਵੇਂ ਹੈ। ਔਰ ਇਹਨਾਂ ਦੇ ਦੱਸਣ ਮੁਤਾਬਕ ਕਿ ਜੋ ਇੱਥੋਂ ਸਰਦਾਰ ਸੀਗਾ, ਜੋ ਗੱਡੀ ਦੇ ਵਿੱਚੋਂ ਨਿਕਲਿਆ, ਉਹ ਪੁਲਿਸ ਦੇ ਵਿੱਚ ਸੀਗਾ ਔਰ ਨੌਜਵਾਨਾਂ ਦੇ ਕੋਈ ਸੱਟਾਂ ਲੱਗ ਗਈਆਂ ਨੇ। ਦੋ ਨੌਜਵਾਨ ਮੋਟਰਸਾਈਕਲ ਤੇ ਆ ਰਹੇ ਸੀ ਔਰ ਜਿਸ ਕਰਕੇ ਇਸ ਨੇ ਇਹ ਗੱਡੀ ਦਾ ਜਿਹੜਾ ਵਾਕਿਆ ਹੋ ਗਿਆ ਔਰ ਗੱਡੀ ਰੋਂਗ ਸਾਈਡ ਦੇ ਉੱਤੇ ਆ। ਔਰ ਮੋਟਰਸਾਈਕਲ ਦੱਸਦੇ ਆ ਕਿ ਅਵਾਂਖੇ ਦੀ ਤਰਫ ਤੋਂ ਗੁਰਦਾਸਪੁਰ ਨੂੰ ਜਾਣ ਵਾਸਤੇ ਦੀਨਾਨਗਰ ਫਲਾਈਓਵਰ ਪਾਰ ਕਰ ਰਿਹਾ ਸੀ ਔਰ ਜਦੋਂ ਫਲਾਈਓਵਰ ਪਾਰ ਕਰਦਾ ਤਾਂ ਅੱਗੋਂ ਗੱਡੀ ਆਉਂਦੀ ਆ, ਰੋਂਗ ਸਾਈਡ ਦੇ ਉੱਤੇ ਆ ਕੇ ਵੱਜਦੀ ਆ। ਔਰ ਆਹ ਤੁਸੀਂ ਗੱਡੀ ਵੇਖ ਸਕਦੇ ਹੋ, ਦੱਸ ਦਈਏ ਤੁਹਾਨੂੰ ਕਿ ਡਸਟਰ ਗੱਡੀ ਆ ਔਰ ਡਸਟਰ ਗੱਡੀ ਦੀਆਂ ਇਸ ਵੇਲੇ ਤਸਵੀਰਾਂ ਰਾਤ ਦੀਆਂ ਨੇ ਔਰ ਰਾਤ ਸਮੇਂ ਦੀ ਗੱਲ ਕਰੀਏ ਤਾਂ 9:45 ਹੋ ਗਏ ਨੇ, 9:45 ਵਜੇ ਦਾ ਟਾਈਮ ਹੈ ਔਰ ਇਸ ਵੇਲੇ ਗੱਡੀ ਇੱਥੇ ਪੁਲ ਦੇ ਉੱਤੇ ਫਲਾਈਓਵਰ ਤੇ ਖੜੀ ਆ ਔਰ ਪੁਲਿਸ ਪ੍ਰਸ਼ਾਸਨ ਪਤਾ ਨਹੀਂ ਇੱਥੇ ਪਹੁੰਚਿਆ ਜਾਂ ਨਹੀਂ ਪਹੁੰਚਿਆ, ਗੱਡੀ ਕਿਸ ਦੀ ਆ, ਕਿਸ ਦੀ ਨਹੀਂ, ਕਾਰਨ ਕੀ ਬਣਿਆ, ਚਲਾਉਣ ਵਾਲਾ ਕੌਣ ਹੋਵੇਗਾ, ਕੌਣ ਨਹੀਂ ਹੈ, ਜਾਂ ਗੱਡੀ ਕਿਸੇ ਦੀ ਮੰਗ ਕੇ ਲਿਆਇਆ ਹੋਵੇਗਾ, ਇਸ ਤਰ੍ਹਾਂ ਕੁਝ ਦੱਸ ਰਹੇ ਆ। ਲੇਕਿਨ ਦੱਸ ਦਈਏ ਕਿ ਇਹ 4600 ਨੰਬਰ ਹੈ ਔਰ PB 08, ਇਹ ਜਲੰਧਰ ਨੰਬਰ ਗੱਡੀ ਆ ਔਰ ਡਸਟਰ ਗੱਡੀ ਆ ਔਰ ਇੱਥੇ ਪੁਲ ਦੇ ਉੱਤੇ ਖੜੀ ਆ ਔਰ ਪਬਲਿਕ ਇਕੱਠੀ ਹੋਈ ਆ। ਔਰ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਦੀਨਾਨਗਰ ਜੋ ਰੇਲਵੇ ਦਾ ਓਵਰਬ੍ਰਿਜ ਬਣਿਆ, ਜੋ ਫਲਾਈਓਵਰ ਬਣਿਆ, ਇਸ ਦੇ ਉੱਤੇ ਇੱਕ ਹਾਦਸਾ ਵਾਪਰਿਆ। ਦੋ ਨੌਜਵਾਨਾਂ ਦੇ ਵਿੱਚ ਇੱਕ ਗੱਡੀ ਦੀ ਟੱਕਰ ਹੋਈ ਆ। ਨੌਜਵਾਨਾਂ ਨੂੰ ਜਿਹੜਾ ਹਸਪੀਟਲ ਪਹੁੰਚਾਇਆ ਗਿਆ ਔਰ ਪੁਲਿਸ ਮੁਲਾਜ਼ਮ ਜੇ ਕੋਈ ਵਿੱਚ ਹੋਵੇਗਾ ਜਾਂ ਕੋਈ ਗੱਡੀ ਵਾਲਾ ਹੋਵੇਗਾ, ਉਸ ਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਮਿਲ ਸਕੀ ਕਿ ਕੌਣ ਹੈਗਾ, ਕੌਣ ਨਹੀਂ। ਅਗਲੀਆਂ ਤਸਵੀਰਾਂ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਇਹ ਜਾਣਕਾਰੀ ਸਾਂਝੀ ਕਰਾਂਗੇ ਕਿ ਕੌਣ ਸੀਗਾ ਜਾਂ ਕੌਣ ਨਹੀਂ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।